ਆਕਾਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ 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 ਵੀਰ ਜੀ, ਠੀਕ ਵਧੀਆ ਵੀਰ ਜੀ, ਕੰਮ ਕਾਰ ਵਧੀਆ ਚੱਲੀ ਜਾਂਦਾ ਜੀ।
ਚਲੋ, ਕਿਵੇਂ ਚੱਲਦਾ ਕੰਮ? ਅੱਜ ਫਿਰ ਦੋ ਹੀ ਹੈ ਜੀ?
ਅੱਜ ਵੀਰ ਜੀ ਦੋ ਜੇ ਨਮੂਨੇ ਜੀ ਵੇਲੋ।
ਵਾਹ ਜੀ, ਅਰੇ ਐਟ ਟਾਈਮ ਹੀ ਕੰਮ ਬਣਿਆ ਤੁਹਾਡੇ ਨਾਲ।
ਹਾਂਜੀ,
ਬਾਈ ਜੀ, ਕਿੰਨੇ ਟਾਈਮ ਸੂਈ ਨੂੰ?
ਇਹਨੂੰ ਵੀਰ ਜੀ ਪੰਦਰਾਂ ਦਿਨ ਹੋਏ ਜੇ ਸੂਈ ਨੂੰ, ਮਗਰ ਵੱਛਾ ਜੇ ਤੇ ਦੂਜਾ ਸੂਆ ਜੇ,
ਅੱਛਾ, ਮਗਰ ਬੱਚਾ, ਦੂਜਾ ਸੂਆ। ਵਾਹ ਕਰੋ, ਵਾਕਈ ਟਾਬੀ ਹੈ ਜੀ।
ਤੇ ਵੇਖ ਲਓ ਵੀ ਟੱਬ ਹੀ ਲਈ ਫਿਰਦੀ ਜੇ।
ਆਕਾਸ਼ ਜੀ, ਕਿੰਨਾ ਦੁੱਧ ਹੁਣ?
ਇਹ ਟਾਈਮ ਵੀਰ ਜੀ ਵੀਹ ਕਿਲੋ ਪੱਕਾ, ਵੀਹ ਕਿਲੋ ਇਹ ਵੇਲੇ।
ਵੀਹ ਕਿਲੋ ਪੱਕਾ। ਲਓ ਜੀ, ਵੀਹ ਕਿਲੋ ਪੱਕਾ ਦੁੱਧ ਆ ਤੇ ਬਹੁਤ ਵੱਡੀ ਵੈੜ ਆ।
ਹਾਂਜੀ ਹਾਂਜੀ,
ਵੇਖੋ, ਬੋਦੀ ਪਿਓਰ ਨਸਲ ਆ,
ਕੱਦ ਵੇਖ ਲਓ, ਐ ਬੰਦੇ ਤੋਂ ਕਿਤੇ ਉੱਚੀ ਆ,
ਵੈੜ ਨਸਲ ਆ ਪੂਰੀ ਜੀ।
ਅਸਲੀ ਆ ਜੇ, ਹਾਥੀ ਚੋਣ ਵਾਲੀ ਨਹੀਂ ਆ।
ਨਾਲੇ ਥਾਂ ਵੀ ਪੂਰਾ ਵਧੀਆ ਲੱਗਾ ਕਿ ਨਹੀਂ
ਹਾਂਜੀ ਹਾਂਜੀ, ਥਣ ਬਾਕੀ ਵਿਖਾਵਾ ਵਿਖਵਾ ਵੇਖੋ ਹਨਾ, ਕੋਈ ਬਾਕੀ ਵੀਰ ਜੀ ਟਾਈਮ ਨਹੀਂ ਜੀ ਹਲੇ ਹਨਾ, ਤੇ ਇਹ ਟਾਈਮ ਲਾ ਲਈਏ ਤੇ ਗਾਈ ਕੋ ਖਲੋਤੇ ਨਹੀਂ ਜਾਣਾ ਹਨਾ, ਹੈ ਕਿ ਨਹੀਂ ਫੋਟੋ ਖਿਚਾਉਣ ਵਾਲਾ ਕੇਸ।
ਆਕਾਸ਼ ਜੀ? ਫਿਰ ਮੁੱਲ ਇਹਦਾ? ਨਹੀਂ, ਕੋਈ ਟਾਈਮ ਨਹੀਂ, ਬਿਲਕੁਲ। ਬਾਕੀ ਫੋਟੋ ਖਿਚਣ ਵਾਲੇ ਕੰਮ ਹੈ।
ਤੇ ਬਾਕੀ ਭਾ ਆਪਣਾ ਬਿਲਕੁਲ ਜਾਇਜ਼ ਜੀ, ਕੋਈ ਲੱਖ ਲੁੱਖ ਨਹੀਂ, ਫਿਕਸ ਹੀ ਨਾ ਪਝੱਤਰ।
ਹਾਂਜੀ, ਫਿਕਸ ਸੀ। ਚਲੋ ਜਾਣ ਦੋ, ਨਾ ਆਰਾਮ ਆਰਾਮ ਨਾਲ ਕਰ ਦੇਣਾ ਭਾਜੀ, ਆਰਾਮ ਨਾਲ ਕਰ।
ਹਾਂਜੀ, ਤੇ ਰਮਾਨ ਨਾਲ ਪੰਜੀ ਛੱਬੀ ਕਿਲੋ ਕਰ ਜੂਗੀ ਹਨਾ। ਥਾਂ ਥੁਣ ਵੇਖੋ ਨਾ ਕਿੰਨਾ ਵਧੀਆ ਮੱਝਾਂ ਵਾਲਾ ਲੱਗਾ ਜੇ, ਸੂੰਬਾ ਹੀ ਜੇ ਵੇਲੋ, ਭਾਵੇਂ ਕੋਈ ਮਸ਼ੀਨੀ ਚਵਾਈ ਕਰੇ ਤੇ ਭਾਵੇਂ ਦੂਜੀ ਕਰੇ ਹਨਾ, ਹੈ ਵੀ ਮੇਰੇ ਤੋਂ ਵੀ ਉੱਚੀ ਜੀ ਵੇਲੋ।
ਨਹੀਂ ਨਹੀਂ, ਬਹੁਤ ਬਹੁਤ ਜ਼ਬਰਦਸਤ ਲੱਗਾ ਸਨ। ਹਾਂ ਬਾਈ ਬਾਈ, ਹਾਂ ਬਿਲਕੁਲ, ਵੱਡੀ ਵੱਡੀ ਵੇੜ ਹੈ ਜੀ। ਤੇ ਆਹ ਜੀ
ਇਹ ਵੀਰ ਜੀ ਪਹਿਲਾ ਸੂਆ, ਇਹਦੇ ਮਗਰ ਵੀ ਵੱਛਾ, ਇਹ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਜੇ।
ਬੱਚੀ ਮਗਰ ਦੇ ਅਜੰਦੇ ਮਗਰ ਬੱਚਾ। ਲਓ ਜੀ, ਪੰਦਰਾਂ ਦਾ ਹੋਏਗਾ ਸੂਈ ਨੂੰ,
ਇਹ ਵੀ ਪੀਸ ਤੇ ਦੋ ਹੀ ਆ, ਪਰ ਹੈ ਪੂਰੇ ਧਮਾਲ ਕਿ ਨਹੀਂ।
ਬ੍ਰਾਂਡ ਬ੍ਰਾਂਡ ਪੂਸਾ। ਠੀਕ ਆ,
ਆਹ ਪਹਿਲਾ ਸੂਆ ਜੇ ਤੇ ਵੀਰ ਜੀ ਇਹਦੇ ਥੱਲੇ ਚੌਦਾਂ ਕਿਲੋ ਜੇ।
ਹਾਂ ਹਾਂ,
ਥਾਨ ਥੁਣ ਵੇਖੋ ਇਹਨੂੰ ਵੀ ਕਿੰਨਾ ਵਧੀਆ ਲੱਗਾ ਨਾ।
ਨਹੀਂ ਠੀਕ ਆ। ਤੇ ਇਹਦਾ ਮੁੱਲ ਕਾ ਜੀ?
ਇਹਦਾ ਵੀਰ ਜੀ ਬਿਲਕੁਲ ਜਾਇਜ਼ ਜੀ ਪੈਂਹਠ।
ਹਾਂਜੀ, ਪੈਂਹਠ ਹਜ਼ਾਰ।
ਹਾਂਜੀ, ਵੇਲੋ ਇਹ ਭਾਅ ਲੱਭਣੇ ਨਹੀਂ ਜਿਹੜੇ ਇੱਥੇ ਆ ਹਨਾ, ਬਿਲਕੁਲ ਜਾਇਜ਼ ਹੀ ਆ।
ਚਲੋ ਨਹੀਂ, ਬਿਲਕੁਲ ਜਾਇਜ਼ ਮੁੱਲ ਹੈ ਨਹੀਂ। ਤੇ ਦੋ ਹੀ ਵਹਿੜਾਂ ਬਸ।
ਦੋ ਹੀ ਵੀਰ ਜੀ, ਦੋ ਹੀ ਜੇ।
ਲੋ ਜੀ, ਦੋ ਹੀ ਵਹਿੜਾਂ, ਦੋਵੇਂ ਟੌਪ ਕੁਆਲਿਟੀ ਮੇਰਾ ਵੀਰ। ਬਾਕੀ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਭਾਈ, ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਹਨਾ ਬਾਈ ਜੀ।
ਬਿਲਕੁਲ ਬਿਲਕੁਲ ਵੀਰ ਜੀ। ਤੇ ਨਾ ਆਪਣਾ ਆਕਾਸ਼ ਜੀ, ਪਿੰਡ ਘਣੀਏ ਕੇ ਬਾਂਗਰ, ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।